ਹੈਲੋ।
ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਆਪਣੇ ਨਾ ਆਉਣੀ ਸਵਾਰੀ ਰਾਤ ਦਸ ਨੂੰ, ਰਾਤ ਨੂੰ ਉਤਰਨਾ ਦੋ ਵਜੇ।
ਦਸ ਤਰੀਕ ਰਾਤ ਨੂੰ
ਦੋ ਵਜੇ ਉਤਰਨਾ।
ਦੋ ਵਜੇ ਉਤਰਨਾ ਹੈ ਤੇ ਆਪਾਂ ਨੌ ਨੂੰ ਜਾਣਾ ਪਊ ਇੱਥੋਂ।
ਨਾ ਨਾ, ਦਸ ਨੂੰ ਉਤਰਨਾ ਪੈਣਾ ਸ਼ਾਮ ਨੂੰ।
ਨਾ ਨਾ ਜੀ, ਦਸ ਤਰੀਕ ਦੀ
ਰਾਤ ਨੂੰ ਉਤਰਨਾ ਨਾ ਦਸ ਨੂੰ।
ਉਹੀ ਮੈਂ ਕਹੀ ਜਾਂਦਾ ਨਾ ਜੀ।
ਦੋ ਵਜੇ ਰਾਤ ਨੂੰ ਉਤਰਨਾ ਨਾ ਦਸ ਵਜੇ।
ਦਸ ਤਰੀਕ ਹੈ ਜੀ।
ਦਸ ਤਰੀਕ ਤੇ ਦੋ ਵਜੇ ਰਾਤ ਨੂੰ ਉਤਰਨਾ ਹੈ।
ਰਾਤ ਨੂੰ ਦੋ ਵਜੇ। ਹਾਂ, ਤੇ ਉਹ ਫਿਰ ਨੌ ਨੂੰ ਜਾਣਾ ਪਊਗਾ ਨਾ, ਕਿਉਂਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਡੇਟ ਚ ਹੋਊਗੀ, ਚੇਂਜ ਹੁੰਦੀ ਨਾ।
ਨਹੀਂ ਯਾਰ, ਤੂੰ ਭੁਲੇਖਾ ਖਾਈ ਜਾਂਦਾ।
ਨਹੀਂ ਨਹੀਂ, ਤੁਸੀਂ ਮੈਂ ਸਮਝਣਾ ਵੀ ਦਸ ਤਰੀਕ ਤਾਂ ਨੌ- ਹੁਣ ਰਾਤ ਨੂੰ ਦੋ ਵਜੇ ਹੈ। ਰਾਤ ਨੂੰ ਦੋ ਵਜੇ ਜਿਹੜੇ ਦੋ ਵੱਜਣਗੇ, ਉਹ ਤਾਂ ਦਸ ਤਰੀਕ ਉਹ ਤੋਂ ਬਾਰਾਂ ਵਜੇ ਸਟਾਰਟ ਹੀ ਹੋਊਗੀ ਨਾ ਇਹ ਤਾਂ। ਦੋ ਘੰਟੇ।
ਆ ਤੋਂ ਤਾਂ ਉਦੋਂ ਤਾਂ ਗਿਆਰਾਂ ਹੋ ਜਾਊਗਾ।
ਆਹੋ, ਹੀ ਹੋ ਗਿਆ ਨਾ ਫਿਰ, ਜਾਂ ਤਾਂ ਗਿਆਰਾਂ ਵਜੇ, ਗਿਆਰਾਂ ਤਰੀਕ ਨੂੰ ਰਾਤ ਨੂੰ ਦੋ ਵਜੇ ਫਲਾਈਟ ਹੋਊਗੀ।
ਆਹੋ, ਉਹੀ ਆਖੀ ਜਾਂਦਾ ਵੀ ਜਦ ਆਪਾਂ ਹੁਣ ਅਮ, ਉਰੇ ਤੇ ਵੀ ਰਾਤ ਨੂੰ ਸ਼ਾਮ ਨੂੰ ਦਸ ਵਜੇ ਤੁਰਨਾ ਪੈਣਾ ਆਪਾਂ ਨੂੰ, ਵੀ ਦੋ ਵਜੇ ਆਪਾਂ ਰਾਤ ਦੇ ਉੱਥੇ ਪਹੁੰਚਣਾ ਹੈ।
ਤਿੰਨ ਵਜੇ ਉਹ ਇੱਥੋਂ ਦਸ ਘੰਟੇ।
ਉਹ ਹਿਸਾਬ ਲਾ ਲਾ।
ਨਹੀਂ ਨਹੀਂ, ਇੱਕ ਮਿੰਟ ਜੀ, ਪਹਿਲਾਂ ਤਾਂ ਇਹ ਦੱਸੋ ਵੀ ਫਲਾਈਟ ਕਿੱਦਣ ਹੈ, ਦਸ ਵਜੇ, ਦਸ ਤਰੀਕ ਨੂੰ ਕਿ ਗਿਆਰਾਂ ਨੂੰ ਹੈ?
ਕਿੰਨੇ ਵਜੇ ਤੁਰਨਾ ਪਊਗਾ ਹੁਣ?
ਹੁਣ ਦਸ ਨੂੰ ਰਾਤ ਨੂੰ ਦੋ ਵਜੇ ਆ, ਹੁਣ ਤੂੰ ਵੇਖ ਲੈ ਵੀ ਉਹ ਗਿਆਰਾਂ ਚ ਪਾ ਲਾ ਤੇ ਜਾਂ ਦਸ ਚ ਪਾ ਲਾ, ਕਿਤੇ ਪਾ ਲਾ।
ਨਹੀਂ ਨਹੀਂ, ਦਸ ਤਰੀਕ ਨੂੰ ਹੈਗੀ ਹੈ ਤੇ ਫਿਰ ਨੌ ਨੂੰ ਜਾਣਾ ਪੈਣਾ ਤੇ ਆਪ।
ਨਹੀਂ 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 ਯਾਰ, ਦਸ ਨੂੰ ਸ਼ਾਮ ਨੂੰ ਤੁਰਨਾ ਪੈਣਾ ਆਪਾਂ ਨੂੰ।
ਅੱਛਾ ਚਲੋ ਠੀਕ ਹੈ, ਦਸ ਨੂੰ ਸ਼ਾਮ ਨੂੰ ਤੁਰੇ ਆ। ਦਸ ਨੂੰ ਰਾਤ ਨੂੰ, ਦਸ ਨੂੰ ਰਾਤ ਨੂੰ ਦੋ ਵਜੇ ਕਿਵੇਂ ਪਹੁੰਚਾਂਗੇ, ਤੁਸੀਂ ਮੈਨੂੰ ਇਹ ਦੱਸੋ।
ਹਾਂ, ਤੇ ਵੀ ਦੋ ਵਜੇ ਰਾਤ ਨੂੰ ਉਤਰਨਾ ਉਹਨਾਂ ਨੇ।
ਤੁਸੀਂ ਆਪ ਹੀ ਹਿਸਾਬ ਲਾਓ ਨਾ, ਜੇ ਆਪਾਂ ਰਾਤ ਮੰਨ ਲਓ।
ਕਿੰਨੇ ਘੰਟੇ ਕਿੰਨੇ ਘੰਟੇ ਲੱਗਦੇ ਆ?
ਚਲੋ ਘੰਟੇ ਵੀ ਛੱਡ ਦੋ ਜੀ, ਮੈਨੂੰ ਪਹਿਲਾਂ ਇਹ ਦੱਸੋ ਵੀ ਰਾਤ ਨੂੰ ਦੋ ਵਜੇ ਆਪਾਂ ਪਹੁੰਚਣਾ ਉੱਥੇ।
ਹਾਂ।
ਸ਼ਾਮ ਨੂੰ ਛੇ ਵਜੇ ਚੱਲੇ, ਦਸ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਪਹੁੰਚ ਚੱਲੇ ਇੱਥੋਂ।
ਹਾਂ।
ਤੇ ਆਪਾਂ ਦਸ ਤਰੀਕ ਨੂੰ ਰਾਤ ਨੂੰ ਦੋ ਵਜੇ ਕਿਵੇਂ ਪਹੁੰਚਾਂਗੇ, ਪਹਿਲਾਂ ਮੈਨੂੰ ਇਹ ਦੱਸੋ। ਰਾਤ ਨੂੰ ਜਦੋਂ ਬਾਰਾਂ ਰਾਤ ਨੂੰ ਵੱਜ ਗਏ, ਜਦੋਂ ਸ਼ਾਮ ਨੂੰ ਛੇ ਵਜੇ ਚੱਲੇ। ਅੱਜ
ਆ ਤੋਂ ਗਿਆਰਾਂ ਹੋ ਜੂ, ਐਂ ਗੱਲ ਆ, ਤੂੰ ਹੋਰੋਂ ਗਿਣੀ ਜਾਂਦਾ, ਮੈਂ ਹੋਰੋਂ ਗਿਣੀ ਜਾਂਦਾ।
ਹਾਂ ਐ।
ਗੱਲ ਤਾਂ ਇਹ ਆ ਵੀ ਆਪਾਂ ਨੂੰ ਦਸ ਨੂੰ ਸ਼ਾਮ ਨੂੰ ਤੁਰਨਾ ਪੈਣਾ, ਵੀ ਰਾਤ ਨੂੰ ਦੋ ਵਜੇ ਉਤਰਨਾ।
ਨਹੀਂ ਮੈਂ
ਹੁਣ ਤੂੰ ਹਿਸਾਬ ਲਾ ਲਾ ਵੀ ਕਿਵੇਂ ਗਿਣਦਾ ਤੂੰ।
ਹਾਂ ਐ। ਨਹੀਂ, ਪਰ ਤੂੰ ਤਰੀਕ ਸਹੀ ਨਹੀਂ ਨਾ ਦੱਸਦੇ ਪਏ, ਤਾਂ ਕਰਕੇ।